ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਜਾਂ ਕਹਿ ਲਈਏ ਸੂਬੇ ਦੇ ਮੁੱਖ ਮੰਤਰੀ ਹੁਣ ਆਪਣੇ ਵਿਧਾਇਕਾਂ ਦੇ ਵਿੱਚ ਅਦਲਾ ਬਦਲੀ ਕਰਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹ ਆਪਣਾ ਕੰਮ ਸਹੀ ਤਰੀਕੇ ਨਾਲ ਕਰਦੇ ਨਜ਼ਰ ਨਹੀਂ ਆ ਰਹੇ, ਤਾਂ ਇਹ ਜੋ ਵੱਡਾ ਬਦਲਾਅ ਲਿਆਂਦਾ ਹੈ ਆਪ ਨੇ ਪੰਜਾਬ ਦੇ ਵਿੱਚ, ਤਾਂ ਉਹ ਆਪਣੇ ਵਿਧਾਇਕਾਂ ਨੂੰ ਬਦਲ ਰਹੇ ਹਨ। ਜੇ ਗੱਲ ਕਰ ਲਈਏ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਮੇਰੇ ਜਿਹੜੇ ਵਿਧਾਇਕ ਨੇ ਉਹ ਬੜੇ ਇਮਾਨਦਾਰੀ ਨਾਲ ਕੰਮ ਕਰਨਗੇ, ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਿਨੀ ਜੋ ਲੋਕਾਂ ਸਾਹਮਣੇ ਭ੍ਰਿਸ਼ਟਾਚਾਰ ਦਾ ਮਾਮਲਾ ਸਾਹਮਣੇ ਨਜ਼ਰ ਆ ਰਿਹਾ ਹੈ, ਉਹਨਾਂ ਦੇ ਆਪਣੇ ਹੀ ਵਿਧਾਇਕ ਕਿਤੇ ਨਸ਼ੇ ਦੇ ਵਿੱਚ ਡੁੱਬਦੇ ਨਜ਼ਰ ਆ ਰਹੇ ਨੇ। ਮਤਲਬ ਕਹਿਣ ਦਾ ਮਤਲਬ ਕਿ ਨਸ਼ਾ ਤਸਕਰਾਂ ਤੱਕ ਦੇ ਜੋ ਉਹਨਾਂ ਦੇ ਵਿਧਾਇਕਾਂ ਉੱਤੇ ਵੱਡੇ ਚਾਰਜ ਲੱਗੇ ਹਨ। ਲੇਕਿਨ ਆਮ ਆਦਮੀ ਪਾਰਟੀ ਦਾ ਹੁਣ ਝਾੜੂ ਜਿਹੜਾ ਬਿਖਰ ਗਿਆ ਹੈ, ਉਹਦੀ ਹੀ ਹੁਣ ਜਾਂ ਕਹਿ ਲਓ ਸਲਾਮਤੀ ਕਹਿ ਲਓ ਜਾਂ ਕਹਿ ਸਕਦੇ ਹਾਂ ਕਿ ਉਹਦੀ ਜੋ ਹੁਣ ਇਕੱਠਾ ਕਰਨ ਲਈ ਇੱਕ ਨਵੇਂ ਤੀਲੇ ਜਾਂ ਨਵੇਂ ਵਿਧਾਇਕ ਇਹਦੇ ਵਿੱਚ ਲੈ ਕੇ ਆ ਰਹੇ ਨੇ ਜੋ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤਾਂ ਇਹਦੇ ਵਿੱਚ 5 ਵਿਧਾਇਕ ਉਹਨਾਂ ਨੇ ਮੀਤ ਪ੍ਰਧਾਨ ਬਣਾਏ ਨੇ ਤੇ 5 ਵਿਧਾਇਕਾਂ ਨੂੰ ਸੌਂਪੀ ਹੈ ਜ਼ਿੰਮੇਵਾਰੀ। ਸੁਣ ਲਓ ਕਿ ਬਦਲਾਅ ਇਹ ਕੀਤਾ ਗਿਆ ਕਿ ਪਾਰਟੀ ਪ੍ਰਧਾਨ ਰਮਨ ਅਰੋੜਾ ਨੇ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਪਾਰਟੀ ਦੇ 5 ਵਿਧਾਇਕ ਮੀਤ ਪ੍ਰਧਾਨ ਵੱਲੋਂ ਚੁਣੇ ਗਏ, ਜਦਕਿ 9 ਵਿਧਾਇਕਾਂ ਨੂੰ ਜਨਰਲ ਸਕੱਤਰ ਤੇ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਹੈ। ਜਾਣਕਾਰੀ ਮੁਤਾਬਕ ਜਾਰੀ ਸੂਚੀ ਵਿੱਚ ਮਾਝਾ ਜ਼ੋਨ ਤੋਂ ਮਨਜਿੰਦਰ ਸਿੰਘ ਲਾਲਪੁਰਾ, ਦੁਆਬਾ ਜ਼ੋਨ ਤੋਂ ਸੁਖਵਿੰਦਰ ਕੁਮਾਰ ਸੁੱਖੀ, ਮਾਲਵਾ ਸੈਂਟਰ ਜ਼ੋਨ ਤੋਂ ਡਾਕਟਰ ਅਮਨਦੀਪ ਕੌਰ, ਮਾਲਵਾ ਈਸਟ ਤੋਂ ਡਾਕਟਰ ਚਰਨਜੀਤ ਸਿੰਘ ਤੇ ਮਾਲਵਾ ਵੈਸਟ ਤੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਸੂਬਾ ਮੀਤ ਪ੍ਰਧਾਨ ਬਣਾਇਆ ਗਿਆ ਹੈ। ਤਾਂ ਹੁਣ ਜਿਹੜੀ ਅਦਲਾ ਬਦਲੀ ਨਜ਼ਰ ਆ ਰਹੀ ਹੈ ਆਪ ਦੇ ਵਿੱਚ, ਹੁਣ ਜੋ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣੇ ਝਾੜੂ ਦੇ ਤਿੱਲੇ ਨਵੇਂ ਲਗਾਏ ਜਾ ਰਹੇ ਨੇ। ਹੁਣ ਦੇਖੋ ਇਹ ਜੋ ਆਉਣ ਵਾਲਾ ਟਾਈਮ ਹੈ 2027 ਤੱਕ ਕੀ ਨਵੀਂ ਕ੍ਰਾਂਤੀ ਲੈ ਕੇ ਆਉਂਦੇ ਜਾਂ ਕੀ ਨਵਾਂ ਲੋਕਾਂ ਵਾਸਤੇ ਕਰਦੇ ਨੇ, ਕਿਉਂਕਿ ਪਿੱਛੇ ਕੁ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ ਦੇ ਵਿੱਚ ਨਵੇਂ ਬਾਹਰ ਦੇ ਕੈਂਡੀਡੇਟ ਲਿਆ ਕੇ ਖੜੇ ਕਰ ਦਿੱਤੇ, ਸਾਡੇ ਸੂਬੇ ਤੋਂ ਬਾਹਰ ਦੇ। ਹੁਣ ਪੰਜਾਬ ਦੇ ਵਿੱਚ ਹੀ ਉਹਨਾਂ ਨੇ ਅਦਲਾ ਬਦਲੀ ਕੀਤੀ ਹੈ, ਜੋ ਤੁਹਾਡੇ ਸਾਹਮਣੇ ਉਹਨਾਂ ਦੇ ਨਾਮ ਰੱਖੇ ਹਨ। ਬਾਕੀ ਜੋ ਵੀ ਆਉਂਦਾ ਟਾਈਮ ਹੋਵੇਗਾ ਤੁਹਾਨੂੰ ਪਤਾ ਲੱਗ ਹੀ ਜਾਏਗਾ। ਮਿਲਦੇ ਹਾਂ ਨਵੀਂ ਖਬਰ ਦੇ ਨਾਲ। ਧੰਨਵਾਦ।